ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੇ ਛੇ ਸੌ ਤੇਈ ਅੰਗ ਤੇ ਸ਼ੋਭਿਤ ਸੋਰਠ ਰਾਗ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੇ ਪਾਵਨ ਪਵਿੱਤਰ ਗੁਰਬਾਣੀ ਦੇ ਮੁਖਵਾਕ ਦੀ ਅੰਮ੍ਰਿਤ ਵੇਲੇ ਦਾਤ ਬਖਸ਼ਿਸ਼ ਹੋਈ। ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ। ਆਓ ਸਾਰੀ ਸੰਗਤ ਸੂਖਮ ਜੀ ਵਿਚਾਰ ਨਾਲ ਜੁੜ ਕਰਕੇ ਆਪਣਾ ਜੀਵਨ ਸਫਲਾ ਕਰੀਏ। ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਗੁਰੂ ਸਾਹਿਬ ਜੀ ਬਖਸ਼ਿਸ਼ ਕਰ ਰਹੇ ਨੇ ਕਿ ਗੁਰ ਪੂਰੇ ਚਰਨੀ ਲਾਇਆ, ਕਿ ਜਦੋਂ ਪੂਰੇ ਗੁਰੂ ਨੇ ਆਪਣੇ ਚਰਨਾਂ ਨਾਲ ਲਾ ਲਿਆ, ਹਰ ਸੰਗ ਸਹਾਈ ਪਾਇਆ, ਕਿ ਸਾਰੇ ਪਾਸੇ ਜਿਹੜਾ ਵਾ ਵੀ ਸੰਗ ਮਿਲ ਗਿਆ, ਸਾਰੇ ਜਿਹੜੇ ਆ ਸਹਾਈ ਹੋਣ ਲੱਗ ਪਏ। ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਕਿ ਜਦੋਂ ਪਰਮਾਤਮਾ ਆਪਣੇ ਨਾਲ ਜੋੜਦਾ ਏ, ਆਪਾਂ ਤੇ ਜੁੜਦੇ ਜੁੜਦੇ ਆ, ਜਿਹੜੇ ਹੋਰ ਵੀ ਜੀਅ ਜੰਤ ਨੇ ਉਹ ਵੀ ਨਾਲ ਜੁੜ ਜਾਂਦੇ ਨੇ। ਫਿਰ ਉਹਨਾਂ ਨੂੰ ਵੀ ਜਿਹੜਾ ਪਰਮਾਤਮਾ ਦਾ ਨਾਮ ਸਹਾਈ ਹੋਣ ਲੱਗ ਪੈਂਦਾ ਹੈ, ਸੇਵਾ ਸਹਾਈ ਹੁੰਦੀ ਹੈ। ਫਿਰ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਸੰਸਾਰ ਤੋਂ ਇੱਕ ਦਿਨ ਸਾਰੇ ਜਾਂਦੇ ਨੇ, ਜਾਣਾ ਏ ਅਟਲ ਸਚਾਈ ਆ, ਇੱਕ ਦਿਨ ਸਾਰਿਆਂ ਨੇ ਤੁਰਨਾ ਇੱਥੋਂ। ਪਰ ਕੁਝ ਐਸੀਆਂ ਰੂਹਾਂ ਹੁੰਦੀਆਂ ਨੇ ਜੋ ਸ਼ਹੀਦਾਂ ਦਾ ਦਰਜਾ ਪ੍ਰਾਪਤ ਕਰਦੇ ਨੇ, ਜੋ ਯੋਧਿਆਂ ਦਾ ਦਰਜਾ ਪ੍ਰਾਪਤ ਕਰਦੇ ਨੇ, ਜੋ ਸੂਰਬੀਰਾਂ ਦਾ ਯੋਧਾ ਪ੍ਰਾਪਤ ਕਰਦੇ ਨੇ। ਉਹ ਕਾਹਦੀ ਮੌਤ ਹੋਈ, ਉਹ ਕਾਹਦੀ ਜਿਹੜੀ ਆ ਡੈਥ ਹੋਈ ਕਿ ਸ਼ਰਾਬ ਪੀ ਕੇ ਕੋਈ ਮਰ ਗਿਆ, ਕੋਈ ਜਿਹੜਾ ਵਾ ਆਪਣੇ ਆਪ ਦੀ ਆਤਮ ਹੱਤਿਆ ਕਰ ਲਈ, ਕਿਸੇ ਨੇ ਗਲ ਨੂੰ ਫਾਹਾ ਲਾ ਲਿਆ, ਤੇ ਜਾਂ ਕੋਈ ਅਣਜਾਣ ਮੌਤ ਮਰ ਗਿਆ। ਉਹ ਮੌਤ ਨਹੀਂ ਸਾਧ ਸੰਗਤ, ਸੂਰਮਗਤੀ ਦੀ ਮੌਤ ਆ। ਜੇ ਕਿਸੇ ਨੇ ਦੇਗ ਵਿੱਚ ਉਬਾਲੇ ਜਾਣਾ, ਚਰਖੜੀ ਤੇ ਚੜ੍ਹ ਜਾਣਾ, ਆਪਣਾ ਬੰਦ ਬੰਦ ਕਟਵਾ ਦੇਣਾ, ਪਰ ਆਪਣੇ ਗੁਰੂ ਨੂੰ ਕਦੀ ਲਾਜ ਨਾ ਲੱਗਣ ਦੇਣੀ, ਆਪਣੀ ਸਿੱਖੀ ਸਿਦਕ ਨੂੰ ਕਦੀ ਲਾਜ ਨਾ ਲੱਗਣ ਦੇਣੀ। ਅੱਜ ਐਸੇ ਸੂਰਮੇ ਮਹਾਨ ਯੋਧੇ ਆਦਿ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਪਹਿਲੇ ਗ੍ਰੰਥੀ ਜਿਹੜੇ ਆ ਭਾਈ ਮਨੀ ਸਿੰਘ ਜੀ, ਜਿਨ੍ਹਾਂ ਨੇ ਖੁਦ ਗੁਰਬਾਣੀ ਲਿਖੀ, ਗੁਰੂ ਸਾਹਿਬ ਜੀਆਂ ਦੀ ਕਿਰਪਾ ਸਦਕਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਗੁਰਬਾਣੀ ਲਿਖੀ, ਤੇ ਅੱਜ ਉਹਨਾਂ ਦਾ ਪਾਵਨ ਸ਼ਹੀਦੀ ਦਿਹਾੜਾ ਹੈ ਸਾਧ ਸੰਗਤ ਜੀ। ਧੰਨ ਧੰਨ ਸ਼ਹੀਦ ਬਾਬਾ ਮਨੀ ਸਿੰਘ ਜੀ, ਬਾਬਾ ਮਨੀ ਜੀ, ਮਨੀ ਦਾ ਮਨੀ ਸਿੰਘ ਜੀ। ਸਾਧ ਸੰਗਤ ਜੀ, ਇਹਨਾਂ ਦੇ ਜੀਵਨ ਵਿੱਚ ਆਉਂਦਾ ਏ ਕਿ ਜਦੋਂ ਆਦਿ ਗ੍ਰੰਥ ਦੀ ਸਥਾਪਨਾ ਹੋ ਗਈ ਤਾਂ ਇਹਨਾਂ ਨੇ ਇੱਕ ਛੋਟਾ ਜਿਹਾ ਕਾਰਜ ਕੀਤਾ ਸਾਧ ਸੰਗਤ ਜੀ। ਇਹ ਕਾਰਜ ਜਿਹੜਾ ਇਹ ਕੀਤਾ ਕਿ ਜਿਹੜਾ ਆਪਾਂ ਜਪਜੀ ਸਾਹਿਬ ਜਾਂ ਆਪਾਂ ਹੋਰ ਵੀ ਨਿਤ ਨਿਤ ਗੁਰਬਾਣੀਆਂ ਦੇ ਜਾਪ ਕਰਦੇ, ਜਿਵੇਂ ਆਨੰਦ ਸਾਹਿਬ ਲਾ ਲਓ, ਜਿਹੜੇ ਆਦਿ ਗ੍ਰੰਥ 'ਚ ਬਾਣੀ ਆਉਂਦੀ ਹੈ, ਦਸਮ ਦੀ ਬਾਣੀ ਤੇ ਬਾਅਦ ਦੇ ਵਿੱਚ ਇਹਨਾਂ ਐਡ ਕਰਤੀ ਨਾ।
ਆ ਜਪਜੀ ਸਾਹਿਬ ਤੇ ਆਪਣਾ ਵਾਹਿਗੁਰੂ ਆਨੰਦ ਸਾਹਿਬ, ਇੱਦਾਂ ਜਿਵੇਂ ਸ਼ਬਦ ਹਜ਼ਾਰੇ, ਵੱਖੋ ਵੱਖਰੀਆਂ ਬਾਣੀਆਂ ਗੁਰੂ ਸਾਹਿਬ ਦੀਆਂ, ਇਹਨਾਂ ਨੇ ਇੱਕ ਛੋਟਾ ਜਿਹਾ ਸੂਖਮ ਜਿਹਾ ਰੂਪ ਦੇਤਾ, ਉਹ ਰੂਪ ਦੇਤਾ ਗੁੜਕਾ ਸਾਹਿਬ। ਉਹ ਛੋਟੀ ਪੋਥੀ ਨੂੰ ਰੂਪ ਦੇਤਾ, ਜਿਵੇਂ ਪੰਜ ਗ੍ਰੰਥੀ ਹੈ ਨਾ ਜੀ, ਦਸ ਗ੍ਰੰਥੀ, ਜਦੋਂ ਛੋਟੇ ਛੋਟੇ ਬੱਚੇ ਗਾੜੀ ਸੰਥਿਆ ਕਰਦੇ ਨੇ। ਪਰ ਗੁਰੂ ਦੀ ਸੰਗਤ ਨੇ ਕੀ ਕੀਤਾ? ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਬੈਠੀ ਸੰਗਤ ਨੇ ਕਿਹਾ ਕਿ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੇ ਨਾਲ ਛੇੜਛਾੜ ਕੀਤੀ ਆ, ਕਿਸੇ ਵੇਲੇ ਇਹਨਾਂ ਦੇ ਸਰੀਰ ਦੇ ਬੰਦ ਬੰਦ ਕੱਟੇ ਜਾਣ। ਸਾਧ ਸੰਗਤ ਜੀ ਵੇਖੋ, ਗੁਰੂ ਦੀ ਸੰਗਤ ਨੇ ਆਪਣੇ ਗੁਰੂ ਦੇ ਪਿਆਰੇ ਨੂੰ ਜਿਹੜਾ ਕਹਿੰਦੇ ਆ ਕਿ ਉਸ ਵੇਲੇ ਇਹ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਇਹ ਗੱਲ ਆਉਂਦੀ ਆ। ਸਾਧ ਸੰਗਤ ਜੀ, ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ, ਜੇਕਰ ਤੁਸੀਂ ਕਿਤੇ ਸੂਰਜ ਪ੍ਰਕਾਸ਼ ਗ੍ਰੰਥ ਪੜ੍ਹਨ ਦਾ ਮੌਕਾ ਮਿਲੇ ਨਾ ਤੁਹਾਨੂੰ, ਤੇ ਜ਼ਰੂਰ ਪੜ੍ਹਿਓ। ਕਵੀ ਰਾਜ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਭਾਈ ਮਨੀ ਸਿੰਘ ਜੀ ਨੇ ਸੋਚਿਆ ਕਿ ਇਹ ਜਿਹੜੀ ਬਾਣੀ ਆ, ਇਹ ਇਕੱਲੇ ਆਦਿ ਗ੍ਰੰਥ ਤੋਂ ਨਹੀਂ ਪੜ੍ਹ ਸਕਦੇ ਜਪਜੀ ਸਾਹਿਬ, ਰੋਜ਼ ਕੌਣ ਪ੍ਰਕਾਸ਼ ਕਰੇਗਾ, ਰੋਜ਼ ਜਿਹੜਾ ਵਾ ਵੀ ਨਿਤਨੇਮ ਆਦਿ ਗ੍ਰੰਥ ਤੋਂ ਨਹੀਂ ਹੋ ਸਕਦਾ। ਇਸ ਕਰਕੇ ਉਹਨਾਂ ਨੇ ਪੰਜ ਬਾਣੀਆਂ ਗੁਟਕਾ ਸਾਹਿਬ ਵਿੱਚ ਕਰਤੀਆਂ, ਆਪਾਂ ਪੋਥੀ ਵਿੱਚ ਕਰਤੀਆਂ ਵੀ ਛੋਟੇ ਜਿਹੇ ਗੁਟਕੇ ਸਾਹਿਬ ਵਿੱਚ ਜਿਹੜਾ ਬਹਿ ਕੇ ਕੁਛ ਬਾਣੀ ਪੜ੍ਹ ਲੈਣਗੇ। ਪਰ ਗੁਰੂ ਦੀ ਸੰਗਤ ਨੇ ਇੰਨਾ ਗੁੱਸਾ ਕੀਤਾ, ਇੰਨੀ ਤਰਾਸਗੀ ਕੀਤੀ ਕਿ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਤੁਸੀਂ ਬਾਣੀ ਦੇ ਇਕੱਲੇ ਇਕੱਲੇ ਅੰਗ ਕੀਤੇ ਆ ਨਾ, ਇਸੇ ਤਰ੍ਹਾਂ ਕਿਸੇ ਤਰ੍ਹਾਂ ਕਿਸੇ ਦਿਨ ਤੁਹਾਨੂੰ ਵੀ ਜਿਹੜੇ ਆਪਣੇ ਪੋਟੇ ਤੋਂ ਲੈ ਕੇ ਸਰੀਰ ਦਾ ਇਕੱਲਾ ਇਕੱਲਾ ਅੰਗ ਕਟਾਉਣਾ ਪਏਗਾ। ਸਾਧ ਸੰਗਤ, ਉਹ ਅਟਲ ਸੱਚਾਈ ਹੈ। ਜਦੋਂ ਮੁਗਲਾਂ ਦਾ ਰਾਜ ਆਇਆ ਤਾਂ ਉਹਨਾਂ ਨੇ ਜਿਹੜਾ ਵਾ ਬੜੇ ਤਸ਼ੱਦਦ ਕੀਤੇ, ਬੜੇ ਕਹਿਰ ਢਾਏ। ਭਾਈ ਮਨੀ ਸਿੰਘ ਜੀ ਨੂੰ ਕਿਹਾ ਕਿ ਤੁਸੀਂ ਆਪਣੇ ਕੇਸ ਕਟਾ ਕੇ ਗੁਰਸਿੱਖੀ ਜੀਵਨ ਛੱਡ ਕੇ ਮੁਸਲਮਾਨ ਧਰਮ ਕਬੂਲ ਕਰੋ, ਅੱਲਾ ਅੱਲਾ ਦੇ ਜਿਹੜੇ ਪੈਗੰਬਰ ਨੂੰ ਮੰਨਣਾ ਕਰੋ, ਹਜ਼ਰਤ ਮੂਸਾ ਦੇ ਨਾਲ ਜੁੜਨਾ ਕਰੋ। ਤੇ ਪਰ ਮਨੀ ਸਿੰਘ ਜੀ ਨੇ ਸਿਦਕ ਨਹੀਂ ਹਾਰਿਆ। ਤੇ ਅੱਜ ਕੱਲ੍ਹ ਸਾਡੇ ਬੱਚੇ ਮਾੜਾ ਜਿਹਾ ਫੈਸ਼ਨ ਕਰਨ ਵਾਸਤੇ ਨਾਈਆਂ ਦੇ ਕੋਲ ਟੋਪੀ ਪਾਉਣੀ ਮਨਜ਼ੂਰ ਆ, ਪਰ ਸਾਡੇ ਬੱਚਿਆਂ ਨੂੰ ਜੂੜਾ ਮਨਜ਼ੂਰ ਨਹੀਂ। ਇੱਥੋਂ ਤੱਕ ਕਿ ਸਾਡੀਆਂ ਮਾਵਾਂ ਦਾ ਵੀ ਇਹੋ ਹਾਲ ਚੁੱਕਾ ਹੈ। ਸਾਧ ਸੰਗਤ ਜੀ, ਵਾਲ ਨਹੀਂ ਵਾਹੇ ਜਾਂਦੇ ਤੇ ਜੂੜਾ ਕਟਾ ਕੇ ਤੇ ਪਰਾਂ ਕਰਦੀਆਂ ਨੇ, ਕਿਉਂਕਿ ਅੱਜ ਕੱਲ੍ਹ ਫੈਸ਼ਨ ਦਾ ਦੌਰ ਚੱਲਿਆ ਹੋਇਆ ਹੈ। ਕੌਣ ਪੱਗਾਂ ਬੰਨੇ, ਕੌਣ ਦਸਤਾਰਾਂ ਬੰਨੇ, ਕੌਣ ਐਡੇ ਵੱਡੇ ਕੇਸ ਸਾਂਭੇ। ਉਹ ਕੋਈ ਕੋਈ ਮਾਵਾਂ ਰਹਿ ਗਈਆਂ ਹੋਣਗੀਆਂ ਜਿਨ੍ਹਾਂ ਦੇ ਪੁੱਤਰਾਂ ਦੇ ਕੇਸ ਗੋਡਿਆਂ ਗੋਡਿਆਂ ਤਾਈਂ ਲੰਮੇ ਨੇ, ਤੇ ਅਜੇ ਵੀ ਜਿਹੜਾ ਵਾ ਵੀ ਆਪਣੇ ਗੁਰੂ ਦੀ ਮੋਹਰ ਸਮਝ ਕੇ ਆਪਣੇ ਬੱਚਿਆਂ ਦੇ ਕੇਸਾਂ ਵਿੱਚ ਕੰਘਾ ਕਰਦੇ ਨੇ। ਤੇ ਨਹੀਂ ਤੇ ਅੱਜ ਕੱਲ੍ਹ ਕਹਿੰਦੇ ਆ ਮਾੜਾ ਜਿਹਾ ਸਿਰ ਦੁਖਦਾ, ਚਲੋ ਜੀ ਵਾਲ ਕਟਾਓ, ਮਾੜਾ ਜਿਹਾ ਸਿਰ ਦੇ ਵਿੱਚ ਕੋਈ ਚੀਜ਼ ਆ ਜਾਏ ਤੇ ਚਲੋ ਚੁੱਕੋ ਇਹਨੂੰ, ਲੈ ਜਾਓ ਨਾਈ ਕੋਲ, ਕਟਾ ਦਿਓ ਵਾਲ। ਉਹ ਕਦੀ ਇਹ ਤੇ ਸੋਚ, ਭਾਈ ਮਨੀ ਸਿੰਘ ਜੀ ਨੇ ਆਪਣਾ ਬੰਦ ਬੰਦ ਕਟਵਾ ਦਿੱਤਾ, ਭਾਈ ਤਾਰੂ ਸਿੰਘ ਜੀ ਨੇ ਖੋਪਰ ਲਹਾ ਦਿੱਤਾ, ਪਰ ਕਦੀ ਆਪਣੇ ਸੀਸ ਨੂੰ, ਆਪਣੇ ਕੇਸਾਂ ਨੂੰ ਜਿਹੜੀ ਆ ਕੈਂਚੀ ਨਹੀਂ ਲੱਗਣ ਦਿੱਤੀ। ਤੇ ਅੱਜ ਕੱਲ੍ਹ ਸਾਡੇ ਵਰਗੇ ਜਿਹੜੇ ਆ ਨਾਈਆਂ ਦੇ ਕੋਲ ਜਾ ਜਾ ਕੇ ਆਪਣੇ ਕੇਸਾਂ ਦਾ ਕੇਸਾਂ ਦੀ ਬੇਅਦਬੀ ਕਰਾਉਂਦੇ। ਆਪਾਂ ਨੂੰ ਸ਼ਹੀਦਾਂ ਸਿੰਘਾਂ ਤੋਂ ਕੋਈ ਸਿੱਖਿਆ ਲੈਣੀ ਚਾਹੀਦੀ ਸਾਧ ਸੰਗਤ, ਨਹੀਂ ਤੇ ਇੱਥੇ ਬੱਚੇ ਆਉਂਦੇ ਨੇ, ਮੈਂ ਉਹਨਾਂ ਨੂੰ ਬੜਾ ਸਿੱਖਿਆ ਦਿੰਦਾ ਵੀ ਨਹੀਂ ਭਾਊ, ਜੇਕਰ ਆਪਾਂ ਸੇਵਾ ਕਰਨੀ ਹੈ ਗੁਰੂ ਗ੍ਰੰਥ ਸਾਹਿਬ ਦੀ, ਆਪਾਂ ਰੁਮਾਲੇ ਲਾਉਣੇ, ਆਪਾਂ ਸੇਵਾ ਕਰਨੀ ਹੈ, ਅੱਜ ਤੋਂ ਬਾਅਦ ਆਪਣੇ ਕੇਸਾਂ ਨੂੰ ਕਦੇ ਮਤਲਬ ਵੀ ਕੈਂਚੀ ਨਹੀਂ ਲਵਾਉਣੀ। ਤੇ ਕੁਝ ਕਹਿਣਗੇ ਬਾਬਾ ਜੀ ਆਪਣੇ ਇੱਥੇ ਹੋਵੇ ਵੱਧ ਜਾਂਦਾ ਦਾੜਾ, ਚੰਗਾ ਨਹੀਂ ਲੱਗਦਾ। ਮੈਂ ਨਹੀਂ, ਇੱਦਾਂ ਨਾ ਕਰਿਆ ਕਰੋ। ਇਹ ਬੜੀਆਂ ਤਗੜੀਆਂ ਕੁਰਬਾਨੀਆਂ ਦੇ ਕੇ ਫੇਰ ਜਾ ਕੇ ਆਪਾਂ ਨੂੰ ਜਿਹੜਾ ਵਾ ਇਹ ਸਾਰਾ ਕੁਝ ਮਿਲਿਆ ਹੈ। ਤੇ ਪਰ ਚਲੋ ਅਣਜਾਣ ਨੇ, ਹੌਲੀ ਹੌਲੀ ਮਹਾਰਾਜ ਕਿਰਪਾ ਕਰਨਗੇ, ਸਮਝ ਆ ਜਾਊਗੀ। ਤੇ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ ਕਿ ਹਰ ਸੰਗ ਸਹਾਈ ਉਹਨਾਂ ਨੂੰ ਮਿਲ ਜਾਂਦਾ ਹੈ। ਜਦੋਂ ਉਹ ਪਰਮਾਤਮਾ ਦੀ ਸੇਵਾ ਵਿੱਚ ਜੁੜਦੇ ਨੇ, ਆਪਣਾ ਤਨ ਮਨ ਧਨ ਗੁਰੂ ਜੀ ਨੂੰ ਸੌਂਪ ਦਿੰਦੇ ਨੇ, ਫਿਰ ਭਾਈ ਸ਼ਹੀਦਾਂ ਦਾ ਦਰਜਾ ਪ੍ਰਾਪਤ ਹੁੰਦਾ ਏ। ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ, ਜਹ ਜਾਈਏ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਉਹ ਜਿੱਥੇ ਜਾਂਦੇ ਨੇ ਉੱਥੇ ਸੁਹੇਲੇ ਹੁੰਦੇ ਨੇ। ਕਰ ਕਿਰਪਾ ਪ੍ਰਭ ਮੇਲੇ, ਪਰਮਾਤਮਾ ਕਿਰਪਾ ਕਰਕੇ ਉਹਨਾਂ ਨੂੰ ਮਿਲਦਾ ਹੈ, ਉਹਨਾਂ ਦੇ ਨਾਲ ਜੁੜਦਾ ਹੈ। ਹਰ ਗੁਣ ਗਾਵੋ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਹਰ ਗੁਣ ਗਾਵੋ ਸਦਾ ਸੁਭਾਈ। ਸਾਧ ਸੰਗਤ ਆਪਾਂ ਕਿੰਨੇ ਕੁ ਗੁਣ ਗਾਉਂਦੇ ਆ, ਮਾੜਾ ਜਿਹਾ ਦੱਸੋ। ਹਾਂ, ਜਦੋਂ ਆਪਾਂ ਅਰਦਾਸ ਬੇਨਤੀ ਕਰਦੇ ਹੁੰਦੇ ਆ, ਕੋਈ ਵਾਹਿਗੁਰੂ ਬੋਲਦਾ ਉੱਚਾ? ਨਹੀਂ ਜੀ। ਕੀ ਲੋੜ ਆ? ਸਾਡਾ ਵਾਹਿਗੁਰੂ ਕਿਤੇ ਵਾਹਿਗੁਰੂ ਨੇ ਸੁਣਨਾ ਸੁਣੂਗਾ, ਉੱਥੇ ਬੋਲਿਆ ਕਰੋ, ਥੋੜਾ ਕੁ ਉੱਚ ਕੇ ਬੋਲਿਆ ਕਰੋ। ਜਦੋਂ ਗੁਰੂ ਸਾਹਿਬ ਆਪ ਕਹਿ ਰਹੇ ਨੇ ਹਰ ਗੁਣ ਗਾਵੋ ਸਦਾ ਸੁਭਾਈ, ਵਾਹਿਗੁਰੂ ਸਿਮਰਨ ਵੀ ਗੁਣਾਂ ਦੇ ਵਿੱਚ ਆਉਂਦਾ ਹੈ, ਪ੍ਰਮਾਤਮਾ ਦੇ ਗੁਣ ਗਾਉਣੇ ਆ। ਜੇਕਰ ਆਪਣੇ ਤੋਂ ਉੱਦਾਂ ਨਹੀਂ ਨਿਤਨੇਮ ਦੀਆਂ ਗੁਰਬਾਣੀਆਂ ਸਰਵਣ ਹੁੰਦੀਆਂ, ਤੇ ਕਹਿੰਦੇ ਅਰਦਾਸ ਬੇਨਤੀ ਵਿੱਚ ਕਿਤੇ ਇਕਾਗਰ ਚੀਤ ਹੋ ਕੇ ਵਾਹਿਗੁਰੂ ਸਿਮਰਨ ਦਾ ਵੀ ਜਾਪ ਕਰ ਲੈਣਾ, ਪਤਾ ਨਹੀਂ ਕਿੰਨੀ ਵਾਰ ਵਾਹਿਗੁਰੂ ਸਿਮਰਨ ਆਉਂਦਾ ਵਿੱਚ। ਤੇ ਪਰ ਸਾਡੇ ਤੋਂ ਪਤਾ ਨਹੀਂ ਕੀ ਗੱਲ ਬੋਲਿਆ ਨਹੀਂ ਜਾਂਦਾ। ਉਹੀ ਕਿਤੇ ਵਿਆਹ ਸ਼ਾਦੀ ਦੇ ਵਿੱਚ ਅਸੀਂ ਬੋਲੀ ਪਾਉਣੀ ਹੋਵੇ ਤੇ ਬੀਬੀ ਕਹਿੰਦੀ ਮੈਂ ਸਭ ਤੋਂ ਪਹਿਲਾਂ ਅੱਗੇ ਹੋਣਾ, ਮੂੰਹ ਦੇ ਵਿੱਚ ਭਾਵੇਂ ਦੰਦ ਵੀ ਨਹੀਂ ਹੈਗੇ ਤੇ ਬੋਲੀ ਫਿਰ ਵੀ ਚੜ੍ਹਦੀ ਕਲਾ ਵਾਲੀ ਹੋਊਗੀ। ਇਹ ਹੁੰਦਾ ਸਾਡਾ ਮਨੋਰੰਜਨ ਅੱਜ ਕੱਲ੍ਹ ਸੰਸਾਰ ਵਿੱਚ। ਪਰ ਜਦੋਂ ਸਾਡੇ ਗੁਰੂ ਦੇ ਨਾਲ ਸਾਡਾ ਨਾਮ ਸਿਮਰਨ ਦਾ ਸਮਾਂ ਜੁੜਦਾ, ਉਦੋਂ ਕਹਿੰਦੇ ਨਾ ਜੀ ਸਾਡੇ ਤੋਂ ਨਹੀਂ ਵਾਹਿਗੁਰੂ ਬੋਲਿਆ ਜਾਣਾ, ਪਤਾ ਨਹੀਂ ਵਾਹਿਗੁਰੂ ਬੋਲਣ ਨਾਲ ਕੀ ਹੋ ਜਾਣਾ। ਪਰ ਨਹੀਂ ਸਾਧ ਸੰਗਤ, ਜਿੱਥੇ ਆਪਾਂ ਖੁਸ਼ੀ ਖੇੜਿਆਂ ਵਿੱਚ ਇੰਨਾ ਖੁਸ਼ ਹੋ ਕੇ ਜਿਹੜਾ ਆਪਣੇ ਆਪ ਨੂੰ ਰੱਖਦੇ ਹਾਂ, ਉਸੇ ਤਰ੍ਹਾਂ ਅਰਦਾਸ ਬੇਨਤੀ ਵਿੱਚ ਵੀ ਜੁੜੀਏ। ਫਿਰ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ ਕਿ ਜੇਕਰ ਆਪਾਂ ਹਰ ਜਸ ਗਾਉਣਾ ਹੈ ਤੇ ਆਪਾਂ ਨੂੰ ਜ਼ਰੂਰ ਜਿਹੜਾ ਵਾ ਉਹ ਪਰਮਾਤਮਾ ਦੇ ਨਾਮ ਸਿਮਰਨ ਨੂੰ ਵੀ ਜਿਹੜਾ ਵਾ ਜਪਣਾ ਪੈਣਾ ਹੈ। ਫਿਰ ਗੁਰੂ ਸਾਹਿਬ ਕਿਰਪਾ ਕਹਿੰਦੇ ਨੇ ਰਹਾਉ, ਵਿਸ਼ਰਾਮ ਦਿੰਦੇ ਗੁਰੂ ਸਾਹਿਬ, ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾ ਰਹਿ ਨਾਰਾ। ਜੇਕਰ ਉਸ ਨਾਰਾਇਣ ਨੂੰ ਆਪਣੇ ਪ੍ਰਾਣਾਂ ਦਾ ਆਧਾਰ ਬਣਾਉਣਾ ਏ, ਫਿਰ ਆਪਾਂ ਨੂੰ ਉਹਨਾਂ ਦੀ ਚਰਨਾਂ ਦੀ ਧੂੜ ਨੂੰ ਜ਼ਰੂਰ ਮੱਥੇ ਲਾਉਣਾ ਪੈਣਾ ਹੈ। ਸਾਧ ਸੰਗਤ ਜੀ, ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਕਿ ਪਤਿਤ ਪੁਨੀਤ ਕਰ ਲੀਨੇ, ਭਾਵ ਪਤਿਤਾਂ ਨੂੰ ਪਰਮਾਤਮਾ ਪੁਨੀਤ ਕਰ ਦਿੰਦਾ ਏ। ਪਤਿਤ ਭਾਵ ਜਿਹੜੇ ਕੁਕਰਮ ਕਰਦੇ ਨੇ, ਜਿਹੜੇ ਪਾਪ ਕਰਦੇ ਨੇ, ਦਿਨ ਰਾਤ ਜਿਹੜੇ ਆ ਕੁਕਰਮ ਕਰਦੇ ਨੇ, ਪਰ ਜਦੋਂ ਗੁਰੂ ਦੀ ਸੇਵਾ ਵਿੱਚ ਆਉਂਦੇ ਨੇ, ਹਰ ਜਸ ਲੀਨੇ, ਭਾਵ ਫਿਰ ਪਰਮਾਤਮਾ ਦਾ ਜਸ ਕਰਦੇ ਨੇ, ਉਹਨਾਂ ਨੂੰ ਪਰਮਾਤਮਾ ਉਹਨਾਂ ਨੂੰ ਜਿਹੜਾ ਵਾ ਪਵਿੱਤਰ ਕਰ ਦਿੰਦਾ ਹੈ। ਪੁਨੀਤ ਹੁੰਦਾ ਸਾਧ ਸੰਗਤ ਪਵਿੱਤਰ ਕਰ ਦੇਣਾ। ਹੁਣ ਇੱਕ ਪਾਣੀ ਆ, ਪਾਣੀ ਦੇ ਵਿੱਚ ਬਹੁਤ ਗੰਦਲ ਆ, ਉਹਦੇ ਵਿੱਚ ਆਪਾਂ ਸੁੱਚਾ ਪਾਣੀ ਪਾਈ ਜਾਵਾਂਗੇ, ਪਾਈ ਜਾਵਾਂਗੇ, ਪਾਈ ਜਾਵਾਂਗੇ, ਉਹ ਪਾਣੀ ਨੇ ਆਖਰਕਾਰ ਨੂੰ ਕਿਹੜਾ ਵਾ ਸਾਫ਼ ਰੂਪ ਲੈ ਲੈਣਾ। ਇਸੇ ਤਰ੍ਹਾਂ ਸਾਡਾ ਸਰੀਰ ਆ, ਜਿੰਨਾ ਅਸੀਂ ਨਾਮ ਜਪਾਂਗੇ ਓਨਾ ਸਾਡਾ ਸਰੀਰ ਪਵਿੱਤਰ ਹੋਏਗਾ, ਓਨੀ ਸਾਡੇ ਹਿਰਦੇ ਅੰਦਰੋਂ ਜਮਾਂ ਦੀ ਮੈਲ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਮੈਲ ਖਤਮ ਹੋਏਗੀ। ਸਾਧ ਸੰਗਤ, ਪਾਰ ਬ੍ਰਹਮ ਕਰੇ ਪ੍ਰਤਪਾਲਾ, ਸਦ ਜੀ ਸੰਗ ਰਖਵਾਲਾ। ਦਿਨ ਰਾਤ ਆਪਣੀ ਪ੍ਰਤਪਾਲਨਾ ਕਰ ਰਿਹਾ ਤੇ ਅਸੀਂ ਜਦੋਂ ਉਸਦਾ ਨਾਮ ਜਪਦੇ ਸਾਡੇ ਕੋਲ ਸਮਾਂ ਹੀ ਨਹੀਂ ਹੈਗਾ ਨਾਮ ਜਪਣ ਲਈ। ਫਿਰ ਕਹਿੰਦੇ ਸਦ ਜੀ ਸੰਗ ਰਖਵਾਲਾ, ਦਿਨ ਰਾਤ ਤੁਹਾਡੇ ਜੀਆਂ ਦੇ ਸੰਗ ਰਖਵਾਲ ਆ, ਭਾਵ ਦਿਨ ਰਾਤ ਤੁਹਾਡੀ ਰੱਖਿਆ ਕਰ ਰਿਹਾ ਹੈ, ਦਿਨ ਰਾਤ ਤੁਹਾਨੂੰ ਆਧਾ ਵਿਆਧਾ ਤੋਂ ਬਚਾ ਕੇ ਰੱਖ ਰਿਹਾ। ਸਾਧ ਸੰਗਤ ਜੀ, ਆਪਾਂ ਬੜੇ ਵੱਡੇ ਕਰਮਾਂ ਵਾਲੇ ਆ, ਸਾਡੇ ਲਾਗੇ ਕੋਈ ਦਰਿਆ ਨਹੀਂ ਲੱਗਦਾ। ਸਤਲੁਜ ਦਰਿਆ ਦਾ ਹਾਲ ਵੇਖੋ ਕੀ ਹਾਲ ਹੈ, ਆਪਣੇ ਕੰਢਿਆਂ ਤੋਂ ਪਾਰ ਵਗਣ ਦਿਆ, ਇੰਨਾ ਪਾਣੀ ਆ ਚੁੱਕਾ ਦਰਿਆ ਦੇ ਵਿੱਚ। ਤੇ ਸਾਧ ਸੰਗਤ, ਪੱਚੀ ਪਰਸੈਂਟ ਦੁਨੀਆ ਏ ਤੇ ਸੱਤਰ ਪਰਸੈਂਟ ਦੁਨੀਆ ਦੇ ਵਿੱਚ ਪਾਣੀ ਆ। ਆਪਾਂ ਪੱਚੀ ਪਰਸੈਂਟ ਇਸ ਧਰਤੀ ਤੇ ਤੇ ਸੱਤਰ ਪਰਸੈਂਟ ਇਸ ਸੰਸਾਰ ਵਿੱਚ ਪਾਣੀ ਆ। ਤੇ ਜੇ ਪਰਮਾਤਮਾ ਚਾਹਵੇ ਜਦੋਂ ਆਖੇ ਤੇ ਉਹ ਜਲ ਥਲ ਕਰ ਸਕਦਾ। ਅੱਧਾ ਘੰਟਾ ਮੀਂਹ ਪੈ ਜੇ ਤੇ ਇੱਥੇ ਖਲੋਣ ਨੂੰ ਜੀਅ ਨਹੀਂ ਕਰਦਾ, ਗੋਡੇ ਗੋਡੇ ਪਾਣੀ ਹੋ ਜਾਂਦਾ, ਕਿਉਂਕਿ ਉਹਦੀ ਕੁਦਰਤ ਆ, ਉਹ ਕੁਦਰਤ ਕਰਨ ਉਹਦੇ ਅੰਦਰ ਆ ਸਾਰਾ, ਕਿਉਂਕਿ ਕੁਦਰਤ ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਨਹੀਂ ਅੰਤ ਪਾ ਸਕਦੇ ਸਾਧ ਸੰਗਤ ਉਹਦਾ। ਆਪਾਂ ਬਸ ਉਹਦਾ ਜਿਹੜਾ ਵਾ ਓਟ ਆਸਰਾ ਲੈ ਸਕਦੇ ਹਾਂ, ਹਨਾ ਜੀ। ਜਦੋਂ ਵੀ ਜਦੋਂ ਵੀ ਮਨ ਕਰੇ ਗੁਰੂ ਸਾਹਿਬ ਦੇ ਨਾਲ ਜੁੜਿਆ ਕਰੋ, ਪਰਮਾਤਮਾ ਅਗਾੜੀ ਬੇਨਤੀ ਕਰਿਆ ਕਰੋ। ਫਿਰ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ, ਹਰ ਦਿਨ ਰੈਣ ਕੀਰਤਨ ਗਾਈਏ। ਪਰਮਾਤਮਾ ਕਹਿੰਦੇ ਨੇ ਗੁਰੂ ਅਰਜਨ ਦੇਵ ਮਹਾਰਾਜ, ਹਰ ਦਿਨ ਰੈਣ, ਹਰ ਦਿਨ ਹਰ ਰਾਤ ਉਸ ਪਰਮਾਤਮਾ ਦਾ ਕੀਰਤਨ ਗਾਉਣਾ ਚਾਹੀਦਾ ਹੈ। ਕੀਰਤਨ ਕੀ ਹੈ ਸਾਧ ਸੰਗਤ ਜੀ? ਉਹ ਨਿਤਨੇਮ ਦੀਆਂ ਬਾਣੀਆਂ ਜਿਹੜੇ ਵਾਹਿਗੁਰੂ ਕਰ ਲੈਂਦੇ ਨੇ, ਨਿਤਨੇਮ ਕਰਿਆ ਕਰੋ। ਸਮਾਂ ਬਹੁਤ ਭਿਆਨਕ ਆ ਰਿਹਾ ਏ। ਬਹੁੜ ਨਾ ਜੂਨੀ ਪਾਈਐ। ਫਿਰ ਕਹਿੰਦੇ ਉਹਨਾਂ ਜੂਨਾਂ 'ਚ ਨਹੀਂ ਪੈਣਾ ਪੈਂਦਾ, ਉਹ ਭਟਕਦੇ ਨਹੀਂ ਆ, ਉਹ ਫਿਰ ਸੱਚ ਦੀ ਜਿਹੜੇ ਆ ਰਸਤੇ ਤੇ ਚੱਲਦੇ ਨੇ ਤੇ ਫਿਰ ਉਹਨਾਂ ਨੂੰ ਪੰਜ ਪੰਜ ਜਿਹੜੇ ਆ ਗੁਰੂ ਦੇ ਪਿਆਰੇ ਇਸ ਸੰਸਾਰ ਤੋਂ ਲੈ ਕੇ ਜਾਂਦੇ ਨੇ। ਨਹੀਂ ਤੇ ਜੰਮ ਦਾ ਸੰਗਲ ਤਿਆਰ ਆ, ਰੱਸਾ ਤਿਆਰ ਆ, ਗਲ ਦੇ ਵਿੱਚ ਪਾ ਕੇ ਗਲਾ ਖਿੱਚ ਲੈਂਦਾ, ਫਿਰ ਕੜਾਹੇ ਤਾਪਿਆਂ ਦੇ ਵਿੱਚ ਜਿਹੜਾ ਵਾ ਆਪਾਂ ਨੂੰ ਬਾਲਿਆ ਜਾਂਦਾ, ਕਿਉਂਕਿ ਜਿਹੋ ਜਿਹੇ ਕਰਮ ਕਰਾਂਗੇ ਉਹੋ ਜਿਹਾ ਆਪਾਂ ਨੂੰ ਫਲ ਮਿਲਣਾ। ਫਿਰ ਕਹਿੰਦੇ ਜਿਸ ਦੇਵੈ ਪੁਰਖ ਵਿਧਾਤਾ ਹਰ ਰਸ ਤਿਨ ਹੀ ਜਾਤਾ। ਕਹਿੰਦੇ ਵੀ ਜਿਨ੍ਹਾਂ ਨੂੰ ਪਰਮਾਤਮਾ ਕਿਰਪਾ ਕਰਦਾ ਹੈ, ਜਿਨ੍ਹਾਂ ਨੂੰ ਇਹ ਸੇਵਾ ਬਖਸ਼ਿਸ਼ ਕਰਦਾ ਏ, ਹਰ ਰਸ ਤਿਨ ਹੀ ਜਾਤਾ, ਉਹੀ ਰਸ ਮਾਣਦੇ ਨੇ, ਕਿ ਉਹੀ ਰਸ ਮਾਣਦੇ ਨੇ ਸਤ ਸੰਗ ਦਾ, ਜਿਹੜੇ ਸਤ ਸੰਗਤ ਵਿੱਚ ਜੁੜ ਬੈਠਦੇ ਨੇ, ਜਿਹੜਾ ਆਪਣਾ ਤਨ ਮਨ ਧਨ ਗੁਰੂ ਨੂੰ ਸੌਂਪ ਦਿੰਦੇ ਨੇ। ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸਰਣੀ ਪਾਇਆ। ਫਿਰ ਜਮ ਕੰਕਰ ਭਾਵ ਗੁਰੂ ਸਾਹਿਬ ਅਰਜਨ ਦੇਵ ਮਹਾਰਾਜ ਸਾਹਿਬ ਨੇ ਜਮ ਨੂੰ ਇੱਕ ਕੰਕਰ ਕਿਹਾ ਗਿਆ, ਰੋੜਾ ਕਿਹਾ ਵਾ। ਇਹ ਰੋੜਾ ਵਾ ਜਦੋਂ ਸਾਡੇ ਸਾਡੇ ਪਰਿਵਾਰ ਦੇ ਵਿੱਚੋਂ ਕੋਈ ਸੰਸਾਰ ਤੋਂ ਜਾਣ ਲੱਗਦਾ ਤਾਂ ਇਹ ਕੰਕਰ ਆਣ ਕੇ ਜਿਹੜਾ ਉਹਦੇ ਪੈਰ ਦੇ ਵਿੱਚ ਅੜਦਾ ਹੈ, ਉਹਨੂੰ ਖੜਦਾ ਹੈ। ਜਮ ਕੰਕਰ ਨੇੜ ਨਾ ਆਇਆ, ਕਹਿੰਦੇ ਆ ਜਮ ਕੰਕਰ ਵੀ ਨੇੜ ਨਹੀਂ ਆਉਂਦਾ, ਕਿ ਜਮ ਰੂਪੀ ਰੋੜਾ ਵੀ ਤੁਹਾਡੇ ਲਾਗੇ ਨਹੀਂ ਆਊਗਾ। ਸੁਖ ਨਾਨਕ ਸਰਣੀ ਪਾਇਆ। ਜਿੱਦਣ ਆਪਾਂ ਪਰਮਾਤਮਾ ਦੀ ਸ਼ਰਨ ਵਿੱਚ ਆਉਣ ਲੱਗ ਪਏ, ਆਪਣੇ ਅੰਦਰੋਂ ਹੰਕਾਰ ਖਤਮ ਕਰ ਦਿੱਤਾ ਕਿ ਜੇ ਗ੍ਰੰਥੀ ਨੇ ਬੁਲਾ ਲਿਆ ਬੁਲਾ ਲਓ, ਨਹੀਂ ਤੇ ਸਾਨੂੰ ਕੀ ਲੋੜ ਆ, ਗ੍ਰੰਥੀ ਕਿਤੇ ਗੱਡੇ ਤੇ ਲੱਦਿਆ, ਜਾਂ ਕੋਈ ਕੋਈ ਬੁਲਾ ਲਿਆ ਬੁਲਾ ਲਓ, ਨਹੀਂ ਲੋੜ। ਜੇ ਕੋਈ ਫਤਿਹ ਬੁਲਾਉਂਦਾ ਤੇ ਸਾਧ ਸੰਗਤ ਜੀ ਫਤਿਹ ਦਾ ਜਵਾਬ ਦਿਓ। ਜੇ ਕੋਈ ਤੁਹਾਨੂੰ ਸਤਿ ਸ੍ਰੀ ਅਕਾਲ ਹੀ ਬੁਲਾਉਂਦਾ ਤੇ ਸਤਿ ਸ੍ਰੀ ਅਕਾਲ ਬੁਲਾਓ। ਪਤਾ ਕੋਈ ਨਹੀਂ ਆਖਰੀ ਫਤਿਹ ਹੋਵੇ, ਆਖਰੀ ਸਤਿ ਸ੍ਰੀ ਅਕਾਲ ਹੋਵੇ ਇਸ ਦੁਨੀਆ ਵਿੱਚ, ਕਿ ਨਹੀਂ ਸਾਧ ਸੰਗਤ ਜੀ? ਸਮੇਂ ਦਾ ਪਤਾ ਕੋਈ ਨਹੀਂ ਕਿਹੜੇ ਬੰਨੇ ਨੇ ਘੜੀ ਨੇ ਘੁੰਮ ਜਾਣਾ ਹੈ। ਇਹ ਜਿਹੜਾ ਵਾ ਸੰਸਾਰ ਮੇਲਾ ਵਾ, ਇਹਨੂੰ ਇੱਕ ਦਿਨ ਵੇਖ ਕੇ ਆਪਾਂ ਇਸ ਸੰਸਾਰ ਤੋਂ ਤੁਰ ਜਾਣਾ ਹੈ। ਸਾਧ ਸੰਗਤ, ਇੱਕ ਦਿਨ ਇਸ ਸੰਸਾਰ ਤੋਂ ਪਤਾ ਕੋਈ ਨਹੀਂ ਇੱਕ ਬੁਰਕੀ ਦਾ ਤਿਨਕਾ ਮੂੰਹ ਦੇ ਵਿੱਚ ਜਾਣਾ ਕਿ ਨਹੀਂ ਜਾਣਾ, ਪਾਣੀ ਪੀਤਾ ਜਾਣਾ ਕਿ ਨਹੀਂ ਪੀਤਾ ਜਾਣਾ, ਪੋਤਰੇ ਦਾ ਮੂੰਹ ਵੇਖਿਆ ਜਾਣਾ ਕਿ ਨਹੀਂ ਵੇਖਿਆ ਜਾਣਾ, ਧੀ ਦਾ ਮੂੰਹ ਵੇਖਿਆ ਜਾਣਾ ਕਿ ਨਹੀਂ ਵੇਖਿਆ ਜਾਣਾ। ਇੱਥੋਂ ਤੱਕ ਕਿ ਬੱਚਿਆਂ ਤੱਕ ਨਹੀਂ ਬਖਸ਼ਦਾ ਉਹ ਜਦੋਂ ਆਪਣੀ ਆਈ ਤੇ ਆਉਂਦਾ। ਆਪਾਂ ਤਾਂ ਦਿਨ ਰਾਤ ਮਹਾਰਾਜ ਤੇਰਾ ਜਿਹੜਾ ਵਾ ਅਸੀਂ ਸ਼ੁਕਰਾਨਾ ਕਰਦੇ, ਮਹਾਰਾਜ ਜਿੱਥੇ ਤੂੰ ਰੱਖਿਆ ਇੱਥੇ ਰੱਖ, ਸਾਨੂੰ ਨੀ ਕੋਈ ਧਨ ਦੀ ਲੋੜ, ਸਾਨੂੰ ਨੀ ਕਿਸੇ ਮਾਇਆ ਦੀ ਲੋੜ, ਸਾਨੂੰ ਤੇ ਬਸ ਤੇਰੇ ਨਾਮ ਦੀ ਲੋੜ ਹੈ ਦਾਤਾ, ਆਪਣੀ ਸੇਵਾ ਵਿੱਚ ਜੋੜ, ਜਿੰਨੀ ਸੇਵਾ ਦੇ ਸਕਦਾ ਦੇ, ਕਿਉਂਕਿ ਸਮਾਂ ਬਹੁਤ ਭਿਆਨਕ ਹੈ। ਬਾਕੀ ਗੁਰੂ ਸਾਹਿਬ ਕਿਰਪਾ ਕਰਨ। ਆਪ ਸੰਗਤਾਂ ਅੱਜ ਭਲੀ ਭਾਂਤ ਜਾਣੂ ਹੋ ਕਿ ਆਪ ਸੰਗਤਾਂ ਨੇ ਵੀ ਹੁਕਮਨਾਮੇ ਵਿੱਚ ਪੜ੍ਹਿਆ ਸੀ ਕਿ ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡੈ ਖੇਤ। ਸੂਰਾ ਉਹੀ ਆ, ਉਹੀ ਯੋਧਾ ਏ ਜਿਹੜਾ ਜੰਗ ਦੇ ਮੈਦਾਨ ਵਿੱਚ, ਇਸ ਜ਼ਿੰਦਗੀ ਦੇ ਮੈਦਾਨ ਵਿੱਚ ਉਸ ਪਰਮਾਤਮਾ ਦੇ ਜੁੜਨ ਦੇ ਜਿਹੜਾ ਵਾ ਯੁੱਧ ਚੱਲ ਰਿਹਾ ਪੰਜਾਂ ਚੋਰਾਂ ਨਾਲ, ਇਸ ਦੇ ਵਿੱਚ ਡਟਿਆ ਰਹੂਗਾ। ਉਹੀ ਯੋਧਾ ਏ, ਉਹੀ ਸੂਰਮਾ ਏ, ਉਹੀ ਗੁਰੂ ਦਾ ਸ਼ਹੀਦ ਸਿੰਘ ਹੈ। ਇਸੇ ਕਰਕੇ ਸਾਧ ਸੰਗਤ ਜੀ ਸ਼ਹੀਦਾਂ ਸਿੰਘਾਂ ਦਾ ਜ਼ਰੂਰ ਧਿਆਨ ਧਰਿਆ ਕਰੋ। ਰੋਜ਼ਾਨਾ ਜਦੋਂ ਘਰ ਵਿੱਚ ਅੰਮ੍ਰਿਤ ਵੇਲੇ ਉੱਠਦੇ ਹੋ, ਸ਼ਹੀਦਾਂ ਸਿੰਘਾਂ ਨੂੰ ਜ਼ਰੂਰ ਯਾਦ ਕਰਿਆ ਕਰੋ, ਕਿਉਂਕਿ ਸ਼ਹੀਦ ਸਿੰਘ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਸੱਜੀ ਬਾਂਹ ਨੇ। ਜੇਕਰ ਸ਼ਹੀਦਾਂ ਸਿੰਘਾਂ ਦੇ ਆਪਾਂ ਧਿਆਨ ਧਰਾਂਗੇ, ਅੰਮ੍ਰਿਤ ਵੇਲੇ ਉੱਠ ਕੇ ਕਿਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਵੀ ਕਹਿ ਤਾ ਨਾ, ਤੇ ਦਿਨ ਰਾਤ ਤੁਹਾਡੇ ਨਾਲ ਬਾਬਾ ਦੀਪ ਸਿੰਘ ਜੀ ਰਹਿਣਗੇ। ਉਹ ਦਿਨ ਰਾਤ ਤੁਹਾਨੂੰ ਉਡੀਕਦੇ ਨੇ, ਬਸ ਸਾਡੀ ਰਸਨਾ ਹੀ ਜਿਹੜੀ ਨਹੀਂ ਬੋਲਦੀ। ਰਸਨਾ ਨੂੰ ਬੜਾ ਕਹਿੰਦੇ ਨੇ ਗੁਰੂ ਸਾਹਿਬ, ਜਬ ਜ਼ਬਾਨ ਨੂੰ ਕਹਿੰਦੇ ਨੇ ਨਾਮ ਜਪੋ, ਪਰਮਾਤਮਾ ਨੂੰ ਯਾਦ ਕਰਿਆ ਕਰੋ। ਸੋ ਇਹ ਸੀ ਅੰਮ੍ਰਿਤ ਵੇਲੇ ਦੇ ਵਿਚਾਰ, ਗੁਰੂ ਸਾਹਿਬ ਕਿਰਪਾ ਕਰਨ। ਸੋ ਅੱਜ ਮਹਾਨ ਸ਼ਹੀਦ ਬਾਬਾ ਮਨੀ ਸਿੰਘ ਜੀ ਸ਼ਹੀਦ, ਜਿਨ੍ਹਾਂ ਦੇ ਅੱਜ ਪਾਵਨ ਸ਼ਹੀਦੀ ਦਿਹਾੜੇ ਨੇ, ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਦੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਬਖਸ਼ਿਸ਼ ਕਰਨ, ਰਹਿਮਤ ਕਰਨ, ਬਖਸ਼ਿਸ਼ ਕਰਨ। ਐਸੇ ਯੋਧੇ ਸ਼ਹੀਦਾਂ ਸਿੰਘਾਂ ਦਾ ਜੀਵਨ ਆਪ ਸਮੂਹ ਸੰਗਤਾਂ ਲਈ ਪ੍ਰੇਰਨਾਦਾਇਕ ਹੋਵੇ, ਆਪ ਜੀਆਂ ਨੂੰ ਸ਼ਹੀਦਾਂ ਸਿੰਘਾਂ ਵਾਂਗ ਸਿੱਖੀ ਸਿਦਕ ਬਖਸ਼ਿਸ਼ ਹੋਵੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ।